Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ amritsar ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਵੀਰ ਜੀ ਟੋਟਲ ਦੋ ਮੱਝਾਂ ਦਿਖਾਈਆਂ ਜਾਣਗੀਆਂ, ਦੋਵੇਂ ਮੋਹਰਾ ਦੀ ਕੁਆਲਿਟੀ ਦੀਆਂ ਵੀਰ ਜੀ। ਹੁਣ ਵੀਰ ਜੀ ਕਰਦੇ ਹਾਂ ਵੀਰ ਜੀ ਦਿਲਬਾਗ ਸਿੰਘ ਨਾਲ ਗੱਲਬਾਤ। ਇਹਨਾਂ ਕੋਲ ਇਕੱਲੇ ਇਕੱਲੇ ਪਸ਼ੂ ਬਾਰੇ, ਰੇਟ ਬਾਰੇ ਲੈ ਕੇ ਦੇਣੇ ਤੁਹਾਨੂੰ ਡਿਟੇਲ ਤੇ ਪੂਰੇ ਪੂਰੇ ਦੁੱਧ ਬਾਰੇ ਲੈ ਕੇ ਦੇਣੇ ਆ ਤੁਹਾਨੂੰ ਪੂਰੀ ਪੂਰੀ ਜਾਣਕਾਰੀ।
ਠੀਕ।
ਹੋਰ ਦਿਲਬਾਗ ਸਿੰਘ ਜੀ, ਠੀਕ ਠਾਕ ਹੋ?
ਕਿਰਪਾ ਜੀ ਮਹਾਰਾਜ, ਤੁਸੀਂ ਸੁਣਾਓ ਢਿੱਲੋਂ ਸਾਹਿਬ, ਠੀਕ ਠਾਕ ਜੀ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਵੀਰ ਜੀ। ਹਾਂਜੀ, ਆਪਣਾ ਸਭ ਤੋਂ ਪਹਿਲਾਂ ਵੀਰ ਜੀ ਆਪਣਾ ਫੋਨ ਨੰਬਰ ਤੇ ਇੱਕ ਐਡਰੈਸ ਦੱਸ ਦਿਓ। ਪਿੰਡ?
ਪਿੰਡ ਬੱਚੀਵਿੰਡ ਹੈ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ amritsar।
ਹਾਂਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ amritsar। ਠੀਕ ਹੈ ਜੀ। ਤੇ ਅਟਾਰੀ ਬਾਰਡਰ ਤੋਂ ਕਿੰਨਾ ਪੈ ਜਾਂਦਾ?
ਅਟਾਰੀ ਬਾਰਡਰ ਤੋਂ ਜੀ ਅੱਠ ਕਿਲੋਮੀਟਰ ਪੈਂਦਾ ਜੀ।
ਅਟਾਰੀ ਬਾਰਡਰ ਤੋਂ ਲਗਭਗ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੱਚੀਵਿੰਡ ਹੈ।
ਹਾਂਜੀ,
ਠੀਕ ਹੈ ਵੀਰ ਜੀ। ਤੇ ਫੋਨ ਨੰਬਰ ਆਪਣਾ ਦੱਸ ਦਿਓ ਇੱਕ।
ਬਾਹਠ ਅੱਠ ਇਕੱਤੀ ਪੈਂਤੀ ਪੈਂਤੀ ਪੰਜ ਤੀਹ।
ਬਾਹਠ ਅੱਠ ਸੌ ਇਕੱਤੀ ਪੈਂਤੀ ਪੰਜ ਸੌ
ਪੈਂਤੀ ਪੰਜ
ਨਾ ਨਾ, ਬਾਹਠ ਅੱਠ ਇਕੱਤੀ ਪੈਂਤੀ ਪੰਜ ਤੀਹ।
ਬਾਹਠ ਅੱਠ ਸੌ ਇਕੱਤੀ
ਪੈਂਤੀ।
ਅੱਠ ਸੌ ਇਕੱਤੀ ਨਹੀਂ, ਇਕੱਤੀ ਇਕੱਲਾ।
ਪੱਤੀ ਇਕੱਤੀ ਨਾ ਬਾਹਠ ਅੱਠ ਸੌ ਇਕੱਤੀ।
ਪੈਂਤੀ
ਹਾਂਜੀ
ਹਾਂ, ਅੱਗੇ ਬੋਲੋ।
ਪੈਂਤੀ ਪੰਜ ਤੀਹ।
ਪੈਂਤੀ ਪੰਜ ਸੌ ਤੀਹ।
ਹਾਂਜੀ, ਪੈਂਤੀ ਪੰਜ ਤੀਹ ਹੈ।
ਠੀਕ ਹੈ ਵੀਰ ਜੀ। ਇਹ ਵੀਰ ਜੀ ਮੱਝ ਦੀ, ਹਾਂਜੀ, ਇਹ ਵੀਰ ਜੀ ਸਭ ਤੋਂ ਪਹਿਲਾਂ ਮੱਝ ਦੀ ਦੱਸਿਓ ਡਿਟੇਲ ਕੀ ਜੇ।
ਕਿਹੜੀ ਆ ਜਿਹੜੀ?
ਇਹ ਪਿਆ ਮੱਝ ਦੀ ਵੀਰ ਜੀ ਵੱਡੀ। ਹਾਂਜੀ, ਹੁਣ ਕਿੰਨਾ ਦੁੱਧ ਜੇ ਮੌਕੇ ਤੇ?
ਮੌਕੇ ਤੇ ਜੀ ਪੰਦਰਾਂ ਲੀਟਰ ਦੁੱਧ ਹੈ ਜੀ।
ਪੰਦਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ, ਇਹ ਤੀਜੇ ਜੀ ਮਹਾਰਾਜ।
ਇਹ ਕਿੰਨਵੇਂ ਸੂਏ ਸੂਈ ਜੇ? ਤੇ ਜੇ ਸੂਏ ਹੁਣ ਪੰਦਰਾਂ ਲੀਟਰ ਤੁਸੀਂ ਬਿਲਕੁਲ ਚਵਾ ਕੇ ਦੇ ਸਕਦੇ ਜੇ।
ਇਹ ਹਾਂਜੀ, ਚਵਾ ਕੇ ਲੈ ਜਾਣਾ ਜੀ।
ਹਾਂਜੀ, ਭਾਵੇਂ ਕੋਈ ਦੋ ਤਿੰਨ ਟਾਈਮ ਆਪਣੀ ਤਸੱਲੀ ਕਰ ਸਕਦਾ।
ਹਾਂਜੀ, ਤਸੱਲੀ ਕਰਕੇ ਆਪਣੀ ਖੜ ਸਕਦੇ ਨੇ।
ਠੀਕ ਹੈ ਵੀਰ ਜੀ, ਠੀਕ ਹੈ। ਖੋਲੋ ਵੀਰ ਜੀ ਨੂੰ, ਚਲਾਓ ਹੌਲੀ ਬਾਹਰ ਨੂੰ।
ਇਹ ਚਲਾ ਕੇ
ਇਹਦੇ ਮਗਰ ਬੱਚਾ ਕੀ ਵੀਰ ਜੀ ਹੁਣ?
ਬੱਚਾ ਕੱਟੀ ਹੈ ਜੀ ਮਹਾਰਾਜ।
ਅੱਛਾ ਜੀ, ਕੱਟੀ ਹੈ ਜੀ।
ਹਾਂਜੀ,
ਆ ਵੀਰ ਜੀ ਵੇਖੋ, ਅੱਡਰ ਕੁਆਲਿਟੀ ਚੈੱਕ ਕਰੋ। ਬਾਕੀ ਵੀਰ ਜੀ ਕੋਈ ਵੀਰ ਦੋ ਟਾਈਮ ਚੋਵੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਤੀਸਰੇ ਸੂਏ ਵੀਰ ਜੀ ਉਹਨਾਂ ਨੇ ਆਖਿਆ ਵੀ ਹੁਣ ਸੂਈ ਆ ਵੀਰ ਜੀ। ਤਿੰਨਾਂ ਸੂਆਂ ਦੇ ਮਗਰ ਵੀਰ ਜੀ ਕੱਟੀਆਂ ਮੱਝ ਦੇ ਮਗਰ, ਮੋਹਰਾ ਕੁਆਲਿਟੀ ਪਿਓਰ ਦੇ ਵਿੱਚ। ਥੋੜ੍ਹਾ ਹੌਲੀ ਚਲਾਓ, ਹੌਲੀ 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 ਹੌਲੀ, ਥੋੜ੍ਹੀ ਜਿਹੀ ਡਰਦੀ ਹੈ ਮੱਝ।
ਡਰਦੀ ਹੈ ਨਾ ਡਾਕਟਰ।
ਥੋੜ੍ਹਾ ਪਰਾਂ ਸਿੱਧੀ ਅੱਗੇ ਕਰੋ ਕਰ ਦਿਓ। ਇਹ ਵੀਰ ਜੀ ਮਗਰ ਬੱਚਾ। ਕਿੰਨੇ ਦਿਨ ਆਖਿਆ ਹੋ ਗਏ ਸੂਈ ਨੂੰ?
ਇਹਨੂੰ ਵੀ ਪੰਦਰਾਂ ਪੰਦਰਾਂ
ਪੰਦਰਾਂ ਕੁ ਦਿਨ ਲਗਭਗ ਹੋ ਗਏ। ਬੰਦ ਬੰਦ ਕੋਈ ਨਹੀਂ, ਬੰਦ, ਡਰਦੀ ਹੈ ਥੋੜ੍ਹੀ ਜਿਹੀ। ਕਰੋ ਵੀਰ ਜੀ ਨੇੜੇ ਤੋਂ ਥਣਾਂ ਦੀ ਕੁਆਲਿਟੀ ਚੈੱਕ। ਪੰਦਰਾਂ ਲੀਟਰ ਵੀਰ ਜੀ ਉਹਨਾਂ ਆਖਿਆ ਕਿ ਮੌਕੇ 'ਤੇ ਦੁੱਧ ਤਿਆਰ ਆ। ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਵੀਰ ਜੀ ਖਰੀਦੋ ਕੁਛ। ਫੇਸ ਤੋਂ ਵੀਰ ਜੀ ਕਰੋ ਕੁਆਲਿਟੀ ਚੈੱਕ। ਇਹ ਬੱਚਾ ਵੀਰ ਜੀ ਦਾ ਪਹਿਲੇ ਸੂਏ ਦਾ।
ਲਓ ਜੀ।
ਆਓ ਵੀਰ ਜੀ, ਬੱਚਾ ਤਾਂ ਪਹਿਲੇ ਸੂਏ ਦਾ ਜੀ?
ਹਾਂਜੀ।
ਹਾਂਜੀ, ਕਿਹੜੇ ਦੀ ਹੈਗੀ ਸੀਮਨ ਦੀ ਕੱਟੀ ਹੈ, ਕਿਹੜੇ ਟੀਕੇ ਦੀ ਹੈ?
ਇਹ ਜੀ ਹੈਗੀ ਜੀ ਆਪਣੇ ਮਹਾਰਾਜ ਸ਼ੇਰੂ ਦੀ ਜੀ।
ਕਿਹੜੇ ਦੀ? ਸ਼ੇਰੂ ਬੋਲ ਜਿਹੜਾ ਏ ਬੀ ਐਸ ਦਾ।
ਹਾਂਜੀ, ਇਹ ਵੀ ਇਸੇ ਦਾ।
ਠੀਕ ਹੈ ਵੀਰ ਜੀ। ਆ ਵੀਰ ਜੀ ਕਰੋ, ਸ਼ੇਰੂ ਬੋਲ ਦੀ ਕੱਟੀ ਹੈ ਪਹਿਲੇ ਸੂਏ ਦੀ ਮਗਰ। ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਜੀ ਡੇਢ ਕੁ ਮਹੀਨਾ ਰਹਿ ਗਿਆ ਜੀ ਇਹਦੇ ਸੂਣ 'ਚ।
ਸੂਣ ਚ ਸੱਤ, ਲਗਭਗ ਸਾਢੇ ਕੁ ਸੱਤ ਮਹੀਨੇ ਵੀਰ ਜੀ ਗੱਭਣ ਹੈ।
ਹਾਂਜੀ ਹਾਂਜੀ।
ਇਸੇ ਮੱਝ ਦੀ ਵੀਰ ਜੀ ਕੱਟੀ ਪਹਿਲੇ ਸੂਏ।
ਹਾਂਜੀ।
ਦੂਸਰੇ ਸੂਏ ਦੇ ਮਗਰ ਵੀਰ ਜੀ?
ਆ ਜੀ ਦੂਸਰੇ ਸੂਏ ਜੀ, ਆ ਨੀਲੀ ਪਿਸਟਲ ਦੀ ਹੈ ਜੀ।
ਇਹ ਪਿਸਟਲ ਦੇ ਟੀਕੇ ਦੀ ਹੈ ਜੀ।
ਹਾਂਜੀ।
ਵੀਰ ਜੀ ਕਰੋ ਚੈੱਕ ਮੱਝ ਦੇ ਬੱਚਿਆਂ ਦੀ ਕੁਆਲਿਟੀ। ਇਹ ਪਿਸਟਲ ਦੀ ਵੀਰ ਜੀ ਨੀਲੀ ਰਾਵੀ ਦੇ ਵਿੱਚ ਹੈ, ਦੂਸਰੇ ਸੂਏ ਦਾ ਬੱਚਾ ਵੀਰ ਜੀ। ਸਾਰੀਆਂ ਵੀਰ ਜੀ ਕੁਆਲਿਟੀਆਂ ਬਿਲਕੁਲ ਫੁੱਲ। ਤੇ ਇਹ ਵੀਰ ਜੀ ਤੀਸਰਾ, ਇਹ ਵੀ ਕੱਟੀ ਮਗਰ ਜੀ?
ਹਾਂਜੀ, ਕੱਟੀ ਹੈ ਜੀ।
ਇਹ ਹੁਣ ਜਿਹੜੇ ਸੂਈ ਸੂਏ ਨਾ ਪੰਦਰਾਂ ਕੁ ਦਿਨ ਪਹਿਲਾਂ।
ਹਾਂਜੀ। ਹਾਂਜੀ।
ਇਹ ਵੀਰ ਜੀ ਪਿਓਰ ਜੋ ਪਿਓਰ ਮੋਰਾ ਕੁਆਲਿਟੀ ਦੇ ਵਿੱਚ ਜੇ ਵੀਰ ਜੀ, ਬਿਲਕੁਲ ਦੋ ਇੰਚ ਸਿਰਫ ਪੂਛ ਦੇ ਵਾਲੀ, ਚਿੱਟੇ ਸਿਰ। ਇਹਦੇ ਵੀਰ ਜੀ ਕੋਈ ਸੀਮਨ ਦੇ ਰਿਕਾਰਡ ਬਾਰੇ ਪਤਾ, ਟੀਕੇ ਦਾ ਕੁਛ?
ਇਹਦਾ ਜੀ ਸਰਕਾਰੀ ਟੀਕਾ ਹੈ ਜੀ।
ਇਹ ਵੀ ਸਰਕਾਰੀ ਸੀਮਨ ਦੇ ਵਧੀਆ ਦੇ ਹਨ।
ਹਾਂਜੀ।
ਠੀਕ ਹੈ ਜੀ ਵੀਰ ਜੀ। ਤੇ ਇਹਦਾ ਦਿਲਬਾਗ ਸਿੰਘ ਜੀ ਮੁੱਲ ਕੀ ਕਰਦੇ ਜੀ?
ਮੁੱਲ ਜੀ ਇੱਕ ਪੈਂਤੀ ਕਰਾਂਗੇ ਜੀ।
ਅੱਛਾ ਜੀ, ਇੱਕ ਪੈਂਤੀ ਤੁਸੀਂ ਮੰਗਦੇ ਜੀ ਵੀਰ ਜੀ।
ਹਾਂਜੀ।
ਉਹ ਸਾਡੇ ਵੱਲੋਂ ਮਾਨਤਾਨ ਵੀ ਕੋਈ ਥੋੜਾ ਬਹੁਤਾ ਦੋ ਹਜ਼ਾਰ ਦਾ ਸਾਡੇ ਵੱਲੋਂ ਕਰ ਦਿਓ।
ਹਾਂਜੀ, ਦੋ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਆ ਵੀਰ ਜੀ ਇੱਕ ਪੈਂਤੀ ਵੀਰ ਜੀ ਨੇ ਆਖਿਆ, ਪੰਦਰਾਂ ਕਿਲੋ ਦੁੱਧ ਮੌਕੇ ਦੇ ਵੀਰ ਜੀ ਤਿਆਰ, ਤੇ ਦੋ ਹਜ਼ਾਰ ਰੁਪਇਆ ਸਾਡੇ ਵੱਲੋਂ ਵੀਰ ਜੀ ਵੀਰ ਜੀ ਨੇ ਕਿਹਾ ਵੀ ਮਾਨ ਤਾਂ ਫਿਰ ਵੀ ਘਰ ਆਏ ਭੈਣ ਭਰਾ ਦਾ ਵੀਰ ਜੀ ਮਾਨ ਦੂਰੋਂ ਨੇੜੋਂ ਆਇਆ ਤਾਂ ਕੀਤਾ ਜਾਊਗਾ।
ਹਾਂਜੀ।
ਪਿਓਰ ਮੋਰਾ ਕੁਆਲਿਟੀ ਦੇ ਵਿੱਚ ਹੈ ਵੀਰ ਜੀ, ਤੀਸਰੇ ਸੂਏ ਮੱਝ ਤੇ ਤਿਆਰ ਹੈ। ਬੱਚੇ ਬਿਲਕੁਲ ਵੀਰ ਜੀ ਨਾਲ ਨੇ ਮੱਝ ਦੇ ਖੜੇ ਪਹਿਲੇ ਸੂਏ। ਤੇ ਇਹਦਾ ਵੀਰ ਜੀ ਦੂਸਰਾ ਮੱਝ ਦਾ ਕੀ ਕੁਆਲਿਟੀ ਹੈਗਾ ਜੀ? ਇਸੇ ਮੱਝ ਦਾ ਬੱਚਾ ਹੀ ਹੈ ਜੀ ਵੀ?
ਇਹਦਾ ਜੀ, ਹਾਂਜੀ, ਇਸੇ ਮੱਝ ਦਾ ਬੱਚਾ ਜੀ ਅਭੀ।
ਅੱਛਾ ਜੀ, ਤੇ ਪਹਿਲੇ ਸੂਏ ਦੀ ਕੱਟੀ ਹੈ ਜੀ।
ਹਾਂਜੀ, ਪਹਿਲੇ ਸੂਏ ਦੀ ਹੈ ਜੀ।
ਇਹਨੂੰ ਖੋਲੋ ਵੀਰ ਜੀ, ਇਹਨੂੰ ਵੀ ਚਲਾਇਓ।
ਚਲਾ।
ਕਿੰਨੇ ਮਹੀਨੇ ਚਿਰ ਦੀ ਗੱਭਣ ਜੇ?
ਇਹ ਜੀ ਡੇਢ ਕੁ ਮਹੀਨਾ ਰਹਿ ਗਿਆ ਜੀ ਇਹਦਾ ਹੁੰਦੇ।
ਡੇਢ ਮਹੀਨਾ, ਸਾਢੇ ਕੁ ਸੱਤ, ਆਪਣਾ ਸਾਢੇ ਸੱਤ ਅੱਠ ਮਹੀਨੇ ਦੀ ਹੋ ਗਈ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਵੀਰ ਜੀ ਕਰੋ ਕੁਆਲਿਟੀ ਚੈੱਕ ਫੇਸ ਦੀ। ਸਿੰਗ ਬਿਲਕੁਲ ਵੀਰ ਜੀ ਰਿੰਗ ਸਿੰਗ, ਛੋਟੇ ਸਿੰਗ ਦੀ ਕੁਆਲਿਟੀ ਵਿੱਚ। ਇਸੇ ਮੱਝ ਦਾ ਵੀਰ ਜੀ ਪਹਿਲੇ ਸੂਏ ਦੀ ਝੋਟੀ ਆ। ਪਿਸਟਲ ਤੋਂ ਵੀਰ ਜੀ ਨੇ ਆਖਿਆ ਇਹ ਪਿਸਟਲ ਦਾ ਬੱਚਾ ਵੀਰ ਜੀ ਇਹ। ਅੱਛਾ ਵੀਰ ਜੀ, ਇਹਨੂੰ ਅੱਗੇ ਸੀਮਨ ਆਪਾਂ ਕਿਹੜਾ ਭਰਿਆ ਜੀ?
ਇਹਨੂੰ ਜੀ ਜਗਰਾਜ ਦਾ ਭਰਿਆ ਜੀ।
ਇਹਨੂੰ ਯੁਵਰਾਜ ਦਾ ਅੱਗੇ ਭਰਿਆ ਤੇ ਆਹ ਪਿਸਟਲ ਦੀ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇਹ ਥੋੜਾ ਵੀਰ ਜੀ ਕੱਢੋ ਬਾਹਰ, ਚਲਾਇਓ ਉਹਨੂੰ। ਤੇ ਮੂੰਹ ਵੀਰ ਜੀ ਕਿੱਦਾਂ ਜੇ?
ਮੂੰਹ ਦੋਂਦੀ ਹੈ ਜੀ ਮਹਾਰਾਜ।
ਦੋਂਦੀ ਹੈ ਵੀਰ ਜੀ, ਹੈ ਨਾ, ਦੋ ਦੰਦ ਵੀਰ ਜੀ ਚੁੱਕੇ ਹੀ ਆ ਵੀਰ ਜੀ ਨੇ ਕਹਿੰਦੇ ਨੇ।
ਹਾਂਜੀ। ਚੱਲ।
ਚੈੱਕ ਕਰੋ ਵੀਰ ਜੀ,
ਸਿੱਧੀ ਸਿੱਧੀ
ਕਰੋ ਵੀਰ ਜੀ ਕੁਆਲਿਟੀ ਚੈੱਕ। ਥੋੜੇ ਚਲਾਓ, ਲੰਮੀ ਚਲਾਓ, ਲੰਮੀ ਚਲਾ ਦਿਓ। ਪਿਸਟਲ ਦੀ ਵੀਰ ਜੀ ਆਪ ਹੈ, ਤਾਂ ਅੱਗੇ ਵੀਰ ਜੀ ਨੇ ਆਖਿਆ ਵੀ ਯੁਵਰਾਜ ਦੇ ਟੀਕੇ ਤੋਂ ਪ੍ਰੈਗਨੈਂਟ ਹੈ। ਬਾਕੀ ਵੀਰ ਜੀ ਜੇ ਅਡਰ ਦੀ ਕੁਆਲਿਟੀ ਜੇ ਲੱਥਣੀ ਸ਼ੁਰੂ ਹੀ ਹੋਈ ਹੈ, ਕੋਈ ਸੱਤ ਸਾਢੇ ਸੱਤ ਮਹੀਨੇ ਦੇ ਵੀਰ ਜੀ ਨੇ ਆਖਿਆ ਵੀ ਗੱਭਣ ਆ ਵੀਰ ਜੀ। ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ।
ਇੱਥੇ ਬੰਦ
ਕੋਈ ਬਾਹਰ ਬੰਦ ਹੋ, ਬਾਹਰ ਹੀ ਬੰਦ ਹੋ।
ਬੰਦ ਉੱਥੇ ਬੰਦ ਉਸੇ ਕਿੰਨਾ ਬੰਦ ਉੱਥੇ ਕੋਲਾ।
ਬੱਚੇ ਵੀਰ ਜੀ ਸਾਰੇ ਮੱਝ ਵੀਰ ਜੀ ਬਿਲਕੁਲ ਕੁਆਲਿਟੀ ਦੇ ਪਾਉਂਦੀ ਹੈ ਜੀ। ਪਿਸਟਲ ਦੀ ਵੀਰ ਜੀ ਨੀਲੀ ਰਾਵੀ ਦੀ ਕੱਟੀ ਵੀ ਬਿਲਕੁਲ ਕੁਆਲਿਟੀ, ਹੋਣ ਵਾਲਾ ਬੱਚਾ ਵੀ ਬਿਲਕੁਲ ਕੁਆਲਿਟੀ ਵਿੱਚ।
ਤੇ ਇਹਦਾ ਵੀਰ ਜੀ ਕੀ ਮੁੱਲ ਕਰਦੇ ਜੇ?
ਇਹਦਾ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੇਟ ਕਰਾਂਗੇ।
ਇੱਕ ਪਚਵੰਜਾ, ਡੇਢ ਲੱਖ ਰੁਪਈਆ ਤੱਕ ਮੰਗਦੇ ਜੇ।
ਹਾਂਜੀ।
ਤੇ ਛੱਡਣੀ ਕਿੱਥੋਂ ਤੱਕ ਜੇ? ਕੋਈ ਮਾਨਤਾਨ ਵੀ ਕਰੀਏ।
ਮਾਨਤਾਨ ਕਰ ਦਾਂਗੇ ਜਦੋਂ ਆਉਣਗੇ ਜੀ, ਜ਼ਰੂਰ ਜੀ।
ਨਹੀਂ, ਫਿਰ ਵੀ ਦੱਸੋ ਤੁਸੀਂ ਕਿੱਥੋਂ ਐਂਡ ਕਰ ਦਿਓ ਤੁਸੀਂ।
ਐਂਡ ਕਰ ਦਾਂਗੇ, ਡੇਢ ਚ ਦੇ ਦਾਂਗੇ ਜੀ, ਡੇਢ ਲੱਖ ਜੀ।
ਇੱਕ ਚਾਲੀ ਤੇ ਛੱਡ ਦਿਓ।
ਹਾਂਜੀ।
ਛੱਡ ਦਿਓ, ਕੋਈ ਗੱਲ ਨਹੀਂ, ਕਰ ਦਿਓ ਮਾਨਤਾਨ।
ਨਹੀਂ, ਜ਼ਿਆਦਾ ਹੋਇਆ ਨਾ ਇਹ ਢਿੱਲੋਂ ਸਾਹਿਬ।
ਨਹੀਂ, ਕੋਈ ਗੱਲ ਨਹੀਂ ਹੈ, ਕੋਈ ਫਿਰ ਵੀ ਆਇਆ ਕੋਈ ਭੈਣ ਭੈਣ ਭਰਾ ਦਾ ਮਾਣ ਵੀ ਕਰਨਾ ਦੂਰੋਂ ਨੇੜੋਂ ਦਾ।
ਚਲੋ ਠੀਕ ਹੈ ਜੀ।
ਠੀਕ ਹੈ, ਹਾਂਜੀ ਹਾਂਜੀ, ਕੋਈ ਚਾਲੀ ਪੰਤਾਲੀ ਲੱਗ ਗਿਆ, ਤੁਸੀਂ ਛੱਡ ਦਿਓ, ਕੋਈ ਚੱਕਰ ਨਹੀਂ।
ਠੀਕ ਹੈ, ਚਾਲੀ ਪੰਤਾਲੀ ਦਾ ਅੱਗੇ ਛੱਡ ਦਾਂਗੇ।
ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਚੈੱਕ ਕਰਕੇ ਪਾਸ ਕਰਕੇ ਵੀਰ ਜੀ, ਸਾਰੇ ਵੀਰਾਂ ਨੂੰ ਬੇਨਤੀ ਕਿ ਆਪਣੀ ਕੁਆ ਚੈੱਕ ਕਰਕੇ ਵੀ ਤਸੱਲੀ ਕਰਕੇ ਪਸ਼ੂ ਵੀਰ ਜੀ ਖਰੀਦੋ। ਬਾਕੀ ਵੀਰ ਜੀ ਮੱਝ ਵੀਰ ਜੀ ਨੇ ਆਖਿਆ ਵੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਪੰਦਰਾਂ ਕਿਲੋ ਦੁੱਧ ਦੀ ਵੀਰ ਫੁੱਲ ਵੀਰ ਜੀ ਫੁੱਲ ਗਰੰਟੀ ਹੈ। ਤਸੱਲੀ ਕਰਕੇ ਵੀਰ ਜੀ ਆਪਣਾ ਪਸ਼ੂ ਖਰੀਦੋ। ਬਾਕੀ ਵੀਰ ਜੀ ਅੱਡਰ ਦੀ ਕੁਆਲਿਟੀ ਵੇਖੋ, ਕਿਉਂਕਿ ਬਾਹਰ ਖੜਿਆ ਵੀਰ ਜੀ ਥੋੜ੍ਹੀ ਮੱਝ ਡਰ ਗਈ ਸੀ, ਇਸ ਕਰਕੇ ਥਣਾਂ ਦੀ ਵੀਰ ਜੀ ਕੁਆਲਿਟੀ ਵੇਖ ਲਓ, ਅੱਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ। ਪੰਦਰਾਂ ਲੀਟਰ ਵੀਰ ਜੀ ਨਾਲ ਆਖਿਆ ਕਿ ਮੌਕੇ 'ਤੇ ਬਿਲਕੁਲ ਤਿਆਰ ਹੈ। ਹਾਂਜੀ, ਹੋਰ ਦਿਲਬਾਗ ਸਿੰਘ ਕੋਈ ਕਹਿਣਾ ਚਾਹੁੰਦੇ ਜੇ ਜੀ?
ਮਹਾਰਾਜ ਕਹਿਣਾ ਕਿ ਮਹਾਰਾਜ ਸਾਰਿਆਂ ਨੂੰ ਸਾਡੇ ਵੱਲੋਂ YouTube ਵੇਖਣ ਵਾਲੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ, ਪਿਆਰ ਭਰੀ।
ਠੀਕ ਹੈ ਜੀ, ਠੀਕ ਠੀਕ ਹੈ ਜੀ ਵੀਰ ਜੀ, ਠੀਕ ਹੈ ਜੀ, ਧੰਨਵਾਦ ਵੀਰ ਜੀ, ਧੰਨਵਾਦ।
ਹਾਂਜੀ।
ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਵੇਖਣ ਵਾਲਿਆਂ ਸਾਰਿਆਂ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਵੀਰ ਜੀ।